ਬਾਬਾ ਜੀ ਕਹਿਣ ਲੱਗੇ, ਹਾਂ ਬਈ, ਇੱਕ ਗੱਲ ਰਹਿ ਗਈ। ਸੱਚੇ ਪਾਤਸ਼ਾਹ, ਉਹ ਕੀ ਗੱਲ ਰਹਿ ਗਈ? ਬਾਬਾ ਜੀ ਕਹਿਣ ਲੱਗੇ, ਭਾਈ, ਇਸ ਸਰੋਵਰ ਦਾ ਪਾਣੀ ਸਾਰਾ ਨਿਕਲਦਾ ਰੱਖਣਾ ਸੀ ਬਾਹਰ, ਇਹ ਗੱਲ ਰਹਿ ਗਈ। ਤੇ ਫਿਰ ਕਹਿੰਦੇ, ਚਲੋ ਕੋਈ ਗੱਲ ਨਹੀਂ, ਆਪਾਂ ਢੋਲ ਦੀ ਇਹ ਪ੍ਰੋਗਰਾਮ ਬਣਾਵਾਂਗੇ, ਪਾਣੀ ਨਿਕਲਦਾ ਰੱਖਾਂਗੇ। ਹੁਣ ਉਸ ਗੱਲ ਦਾ ਜਾਂ ਤਾਂ ਹਰਦੇਵ ਸਿੰਘ ਨੂੰ ਪਤਾ ਸੀ ਜਾਂ ਜੀਤਾ ਸਿੰਘ ਉਹਨਾਂ ਨੂੰ ਪਤਾ ਸੀ, ਬਾਬਾ ਜੀ ਦਾ ਇਸ਼ਨਾਨ ਕਰਾ ਰਹੇ ਸੀ, ਤੇ ਜਾਂ ਭਾਈ ਬਾਬਾ ਈਸਰ ਸਿੰਘ ਜੀ ਮਹਾਰਾਜ ਨੂੰ ਪਤਾ ਸੀ। ਜਦੋਂ ਆਪਣੇ 13 ਮੰਜ਼ਲੇ ਸਥਾਨ ਤੇ ਸਰੋਵਰ ਬਣਿਆ, ਉਹ ਭਾਈ ਐਕਸੀਨ ਫਿਰ ਇਸ਼ਨਾਨ ਕਰਨ ਗਿਆ ਸਰੋਵਰ ਤੇ। ਇਸ਼ਨਾਨ ਕਰਕੇ ਮੈਨੂੰ ਪੁੱਛਣ ਲੱਗਿਆ।
ਉਹ ਤੇ ਬੰਦਾ ਖੋਬੇ ਜਾਂਦਾ ਦੁਕਾਨ ਮਾਰ ਕੇ।
ਵਾਹਿਗੁਰੂ।
ਸਾਧ ਕੀ ਧੂੜ ਕਰੋ ਇਸ਼ਨਾਨ, ਸਾਧੂ ਤੇਰੇ ਸੰਤ ਜਪਾਉਂਦੇ ਨਾਮ ਰਾਮ ਦਾਤਾ ਮੁਕਤੀ ਦਾ। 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 ਦੁਨੀਆ ਕਰਮਾਂ ਦੀ ਬੱਧੀ ਆਉਂਦੀ ਆ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਕਰਮਾਂ ਦੀ ਬੱਧੀ ਆਉਂਦੀ ਆ, ਸਾਧੂ ਭੇਜੇ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ।
ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਣ ਪਾਈਐ, ਕਹੋ ਨਾਨਕ ਬਾਲੜਾਈਆ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਆ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਆ, ਸਾਧੂ ਭੇਜੇ ਆਪ ਰੱਬ।
ਬਰਸੀ ਆਈ, ਬਰਸੀ ਆਈ, ਆਓ ਸੇਵਾ ਕਰੀਏ ਜੀ। ਬਰਸੀ ਆਈ, ਬਰਸੀ ਆਈ।
ਬਰਸੀ ਆਈ, ਬਰਸੀ ਆਈ, ਆਓ ਸੇਵਾ ਕਰੀਏ।
ਆਓ ਸੇਵਾ ਕਰੀਏ ਜੀ। ਬਰਸੀ ਆਈ, ਬਰਸੀ ਆਈ, ਆਓ ਸੇਵਾ ਕਰੀਏ ਜੀ। ਬਰਸੀ ਆਈ, ਬਰਸੀ ਆਈ।
ਗੁਰੂ ਪਿਆਰੀ ਸਾਧ ਸੰਗਤ ਦੇ ਉੱਤੇ ਹਾਜ਼ਰੀਆਂ ਲਵਾ ਕੇ ਬਾਬਾ ਜੀ ਦੀਆਂ ਬਖਸ਼ਿਸ਼ਾਂ ਪਾਤਰ ਕਰ ਰਹੇ ਹੋ। ਇਹ ਤਾਂ ਸਰੋਵਰ ਦੀ ਸੇਵਾ ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਆਪਣੇ ਚਰਨਾਂ ਕਮਲਾਂ ਦੇ ਨਾਲ ਸੰਗਤਾਂ ਤੋਂ 28 ਦਿਨਾਂ ਦੇ ਵਿੱਚ ਕਰਵਾਈ। 28 ਦਿਨਾਂ ਦੇ ਵਿੱਚ ਅੰਮ੍ਰਿਤ ਪਾ ਕੇ ਸੰਗਤਾਂ ਨੂੰ ਇਸ਼ਨਾਨ ਕਰਾਇਆ। ਬਾਬਾ ਜੀ ਨੇ ਬਚਨ ਰਾਤ, ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੂਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਹਉਮੈ ਸੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸਰਨੀ ਪਰੈ। ਮਹਾਰਾਜ ਕਿਰਪਾ ਕਰਦੇ ਨੇ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਜਿਹਨੂੰ ਗੁਰੂ ਦੇ ਦਰਸ਼ਨਾਂ ਦੀ ਪਿਆਸ ਹੋਵੇ, ਅੰਦਰ ਭਾਵਨਾ ਹੋਵੇ, ਪਿਆਰ ਹੋਵੇ, ਆਪਣੇ ਗੁਰੂ ਤੋਂ ਬਲਿਹਾਰ ਜਾਵੇ, ਤਨ ਮਨ ਵਾਰ ਦੇਵੇ, ਸੇਵਾ ਕਰਕੇ ਆਪਣੇ ਪਰਮੇਸ਼ਰ ਦੇ ਨੂੰ ਰਿਝਾ ਲਵੇ। ਫਿਰ ਬਾਬਾ ਜੀ ਨੇ ਉਹਨਾਂ ਦੀਆਂ ਝੋਲੀਆਂ ਭਰੀਆਂ ਬਾਬਾ ਈਸਰ ਸਿੰਘ ਮਹਾਰਾਜ ਦੀਆਂ। ਅੱਜ ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਘਾਲਾ ਸਿੰਘ ਜੀ ਅਤੇ ਸੰਤ ਰਵਿੰਦਰ ਸਿੰਘ ਜੀ ਸੰਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਕਰਵਾ ਰਹੇ ਹਨ। ਸੰਗਤਾਂ ਭਾਗਾਂ ਵਾਲੀਆਂ ਹਨ। ਬਾਬਾ ਜੀ ਦਰਸ਼ਨ ਦਿਦਾਰੇ ਬਖਸ਼ ਰਹੇ ਨੇ, ਸਾਰੀਆਂ ਸੰਗਤਾਂ ਦੇ ਮਿਹਰਾਂ ਦਾ ਮੀਂਹ ਵਰਸਾ ਰਹੇ ਨੇ। ਜਿੱਡੀਆਂ ਵੀ ਝੋਲੀਆਂ ਆਪਾਂ ਸ਼ਰਧਾ ਦੇ ਨਾਲ ਫੈਲਾਵਾਂਗੇ, ਬਾਬਾ ਜੀ ਆਪਣੇ ਉੱਤੇ ਮਿਹਰਾਂ ਕਰਨਗੇ। ਬਾਬਾ ਜੀ ਆਪਾਂ ਨੂੰ ਅੰਮ੍ਰਿਤ ਬਚਨ ਬਾਣੀ ਦੁਆਰਾ ਨਿਹਾਲ ਕਰਨਗੇ। ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਘਾਲਾ ਸਿੰਘ ਜੀ ਆਪਣੇ ਉੱਤੇ ਬਾਣੀ ਦੁਆਰਾ ਵਰਖਾ ਕਰਕੇ ਮਿਹਰਾਂ ਦਾ ਮੀਂਹ ਵਰਸਾਉਣਗੇ। ਆਓ ਆਪਾਂ ਸਰਵਣ ਕਰੀਏ ਜੀ।
ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਦਿੱਤਿਆਂ, ਮਨ ਕੀ ਕਟੀਏ ਮੈਲ, ਸਾਧ ਸੰਗ ਬੁੱਠਿਆਂ। ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ। ਅੱਜ ਦੁਨੀਆ ਤੇ ਕਿਹਦੀ ਵਡਿਆਈ ਵੱਡੀ ਹੈ? ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ, ਜਿਨ੍ਹਾਂ ਨੂੰ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਅਰਦਾਸਾਂ, ਜੋਦੜੀਆਂ, ਬੇਨਤੀਆਂ ਕਰਕੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਤਾਂ ਅੱਜ ਨਾਨਕਸਰ ਨਾਂ ਰੱਖਿਆ। ਇਹ ਕਿਸੇ ਬੰਦੇ ਦੇ ਨਾਂ ਤੇ ਨਹੀਂ ਹੈ, ਕਿਸੇ ਕਮੇਟੀ ਦੇ ਨਾਂ ਨਹੀਂ, ਕਿਸੇ ਟਰਸਟ ਦੇ ਨਾਂ ਨਹੀਂ। ਇਹ ਜਿਹੜਾ ਨਾਂ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਂ ਤੇ ਹੈ। ਇਹ ਜਿਹੜਾ ਬਰਸੀ ਦਾ ਦਿਹਾੜਾ ਸ਼ੁਭ ਆ ਰਿਹਾ ਹੈ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ, 24 ਤੋਂ 28 ਅਗਸਤ, 9 ਭਾਦੋ ਤੋਂ 13 ਭਾਦੋ ਤੀਕਰ ਬਹੁਤ ਸੰਗਤਾਂ ਪਿਆਰ ਨਾਲ ਸੇਵਾ ਕਰ ਰਹੀਆਂ। ਸਰੋਵਰ ਤੇ ਨਾਲੇ ਮੀਂਹ ਵੀ ਪੈ ਗਿਆ, ਇੰਦਰ ਦੇਵਤਾ ਵੀ ਖੁਸ਼ ਹੋ ਗਿਆ। ਤੇ ਇਸ ਲਈ ਭਾਈ ਜਿੰਨੀਆਂ ਵੀ ਸੰਗਤਾਂ ਤੁਸੀਂ ਆਏ ਹੋ, ਬਹੁਤ ਵੱਡੇ ਭਾਗਾਂ ਵਾਲੇ ਹੋ। ਬਾਬਾ ਜੀ ਕਿਰਪਾ ਕਰਦੇ ਸੀ, ਭਾਗ ਬਣਾਇਆ ਬਣਦੇ ਆ, ਘਰ ਬੈਠਿਆਂ ਭਾਗ ਨਹੀਂ ਬਣਦੇ। ਜਿਹੜਾ ਬੰਦਾ ਚੱਲ ਕੇ ਆਉਂਦਾ ਹੈ, ਨਾਲੇ ਲੰਗਰਾਂ ਪਾਣੀਆਂ ਦੀ ਸੇਵਾ ਕਰਦਾ ਹੈ ਤੇ ਨਾਲੇ ਭਾਈ ਇੱਥੇ ਆ ਕੇ ਸੇਵਾ ਕਰਦਾ ਹੈ, ਇਹ ਵੱਡੀ ਚੀਜ਼ ਹੈ। ਇਸ ਲਈ ਅੱਜ ਬਹੁਤ ਸੰਗਤਾਂ ਦਾ ਪਿਆਰ, ਠਾਠਾਂ ਮਾਰਦਾ ਇਕੱਠ। ਇਹ ਸਰੋਵਰ ਤਾਂ ਜਿਵੇਂ ਮਿੰਟਾਂ ਵਿੱਚ ਹੀ ਸੰਗਤਾਂ ਨੇ ਸਫਾਈਆਂ ਕਰ ਦਿੱਤੀਆਂ, ਪਰ ਇੰਦਰ ਦੇਵਤੇ ਨੂੰ ਵੀ ਖੁਸ਼ੀ ਪੈਦਾ ਹੋਈ। ਕਿਉਂ ਨਾ ਹੋਵੇ, ਜਦੋਂ ਗੁਰੂ ਪੰਜਵੇਂ ਪਾਤਸ਼ਾਹ, ਸੱਚੇ ਪਾਤਸ਼ਾਹ ਗਾਰ ਕਢਾ ਰਹੇ ਸੀ ਨਾ ਸ੍ਰੀ ਅੰਮ੍ਰਿਤਸਰ ਸਾਹਿਬ, ਉਸ ਟਾਈਮ ਤੇ ਵਿਸ਼ਨੂੰ ਭਗਵਾਨ ਜੀ, ਬ੍ਰਹਮਾ ਜੀ, ਸਾਰੇ ਦੇਵਤੇ ਸੇਵਾ ਕਰਨ ਆਏ ਟੋਕਰੀ ਢੋਣ ਵਾਸਤੇ। ਕਿਸੇ ਨੇ ਆ ਕੇ ਬੇਨਤੀ ਕਰਤੀ ਗੁਰੂ ਪੰਜਵੇਂ ਪਾਤਸ਼ਾਹ ਨੇ, ਪੰਜਵੇਂ ਪਾਤਸ਼ਾਹ ਅੱਗੇ, ਮਹਾਰਾਜ, ਕੋਈ ਐਸੇ ਜੀ ਦੇਵਤੇ ਆਏ ਵੇ ਆ, ਟੋਕਰੀ ਉਹਨਾਂ ਦੇ ਸਿਰ ਦੇ ਉੱਤੋਂ ਦੀ ਚੱਲ ਰਹੀ ਹੈ ਤੇ ਬੜੀ ਸੇਵਾ ਕਰਦੇ ਆ। ਫਿਰ ਗੁਰੂ ਪੰਜਵੇਂ ਪਾਤਸ਼ਾਹ ਕੋਲੇ ਆਏ, ਉਹਨਾਂ ਨੇ ਸ਼ਬਦ ਉਚਾਰਿਆ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ।
ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਬਾਬਾ ਜੀ ਕਿਰਪਾ ਕਰਦੇ ਸੀ। ਇਹ ਫਿਰ ਪੰਕਤੀ ਗੁਰੂ ਸਾਹਿਬ ਨੇ ਉਸ ਟਾਈਮ ਤੇ ਵੀ ਉਚਾਰੀ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਲੰਘਾਂ ਤੇ ਬਿਰਾਜਮਾਨ ਕੀਤੇ, ਉਸ ਹੁਕਮ ਨੂੰ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਮੰਨਿਆ। ਅੱਜ ਤੁਸੀਂ ਭਾਗਾਂ ਵਾਲੇ ਹੋ। ਸਰੋਵਰ ਕੋਈ ਵੀ ਹੋਵੇ, ਉਹ ਭਾਈ ਸੰਗਤਾਂ ਵਾਸਤੇ ਇੱਕ ਮਹਾਨ ਸੇਵਾ ਹੈ। ਇਸ ਸੇਵਾ ਨੂੰ ਜਿਵੇਂ ਤੁਹਾਨੂੰ ਭਾਈ ਦੱਸ ਰਿਹਾ ਸੀ, ਧੰਨ ਧੰਨ ਬਾਬਾ ਈਸਰ ਸਿੰਘ ਜੀ ਨੇ 1950 ਵਿੱਚ ਇਸ ਸਰੋਵਰ ਦੀ ਸੇਵਾ ਕੀਤੀ। 28 ਦਿਨਾਂ ਦੇ ਵਿੱਚ ਇਹਦੇ ਵਿੱਚ ਜਲ ਪਾ ਦਿੱਤਾ। ਤੇ ਫਿਰ ਬਾਬਾ ਜੀ ਨੇ ਜਦੋਂ ਇਸ਼ਨਾਨ ਕੀਤਾ ਨਾ, ਇਸ਼ਨਾਨ ਕਰਕੇ ਕਹਿਣ ਲੱਗੇ ਬਈ ਬਹੁਤ ਵਧੀਆ ਆਨੰਦ ਆਇਆ, ਬੜਾ ਸੋਹਣਾ ਜਲ ਹੈ, ਇਸ਼ਨਾਨ ਕਰਨ ਦਾ ਬਹੁਤ ਆਨੰਦ ਆਇਆ। ਸੇਵਾਦਾਰ ਨੇ ਬੇਨਤੀ ਕਰ ਦਿੱਤੀ, ਬਾਬਾ ਜੀ। ਬਾਬਾ ਜੀ ਕਹਿਣ ਲੱਗੇ, ਹਾਂ ਬਈ ਇੱਕ ਗੱਲ ਰਹਿ ਗਈ। ਸੱਚੇ ਪਾਤਸ਼ਾਹ, ਉਹ ਕੀ ਗੱਲ ਰਹਿ ਗਈ? ਬਾਬਾ ਜੀ ਕਹਿਣ ਲੱਗੇ, ਭਾਈ ਇਸ ਸਰੋਵਰ ਦਾ ਪਾਣੀ ਸਾਰਾ ਨਿਕਲਦਾ ਰੱਖਣਾ ਸੀ ਬਾਹਰ, ਇਹ ਗੱਲ ਰਹਿ ਗਈ। ਤੇ ਫਿਰ ਕਹਿੰਦੇ ਚਲੋ ਕੋਈ ਗੱਲ ਨਹੀਂ, ਆਪਾਂ ਝੋਲਡੀ ਇਹ ਪ੍ਰੋਗਰਾਮ ਬਣਾਵਾਂਗੇ, ਪਾਣੀ ਨਿਕਲਦਾ ਰੱਖਾਂਗੇ। ਹੁਣ ਉਸ ਗੱਲ ਦਾ ਜਾਂ ਤਾਂ ਹਰਦੇਵ ਸਿੰਘ ਨੂੰ ਪਤਾ ਸੀ ਜਾਂ ਜੀਤਾ ਸਿੰਘ ਉਹਨਾਂ ਨੂੰ ਪਤਾ ਸੀ, ਬਾਬਾ ਜੀ ਦਾ ਇਸ਼ਨਾਨ ਕਰਾ ਰਹੇ ਸੀ, ਤੇ ਜਾਂ ਭਾਈ ਬਾਬਾ ਈਸਰ ਸਿੰਘ ਜੀ ਮਹਾਰਾਜ ਨੂੰ ਪਤਾ ਸੀ। ਜਦੋਂ ਆਪਣੇ 13 ਮੰਜ਼ਲੇ ਸਥਾਨ ਤੇ ਸਰੋਵਰ ਬਣਿਆ, ਉਹ ਭਾਈ ਐਕਸੀਨ ਫਿਰ ਇਸ਼ਨਾਨ ਕਰਨ ਗਿਆ ਸਰੋਵਰ ਤੇ। ਇਸ਼ਨਾਨ ਕਰਕੇ ਮੈਨੂੰ ਪੁੱਛਣ ਲੱਗਿਆ, ਢਾਲਾ ਸਿੰਘ ਜੀ, ਇਹ ਸਰੋਵਰ ਕਿੰਨਾ ਡੂੰਘਾ ਹੈ? ਮੈਂ ਆਖਿਆ ਜੀ ਇਹ 8.25 ਫੁੱਟ ਡੂੰਘਾ ਹੈ, ਤੇ ਜਿਹੜਾ ਨਾਨਕਸਰ ਵਾਲਾ ਉਹ ਮੈਂ ਕਿਹਾ 8.5 ਫੁੱਟ ਡੂੰਘਾ ਹੋਵੇਗਾ। ਅੱਛਾ, ਗੱਲ ਤਾਂ ਉਹਨੇ ਪੁੱਛੀ ਸੀ ਪਾਣੀ ਨਿਕਲਦੇ ਦੀ। ਫਿਰ ਕਹਿਣ ਲੱਗਿਆ ਵੀ ਇਹਦਾ ਪਾਣੀ ਹੈ ਜਿਹੜਾ ਸਾਰਾ ਨਿਕਲਦਾ ਰੱਖਿਆ। ਮੈਂ ਕਿਹਾ ਹਾਂਜੀ, ਇਹ ਕੱਸੀ 'ਚ ਪਾਣੀ ਨਿਕਲ ਜਾਂਦਾ ਸਾਰਾ। ਫਿਰ ਕਹਿਣ ਲੱਗਿਆ, ਤੈਨੂੰ ਇੱਕ ਬਚਨ ਸੁਣਾਉਣਾ ਹੈ, ਇਹ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਬਚਨ ਸੀ ਬਈ ਅਸੀਂ ਝੋਲਡੀ ਹੁਣ ਪਾਣੀ ਨਿਕਲਦਾ ਰੱਖਾਂਗੇ। ਇਹ ਉਹਨਾਂ ਦਾ ਬਚਨ ਪੂਰਾ ਹੋਇਆ। ਤੇ ਇਸ ਤਰ੍ਹਾਂ ਭਾਈ ਬਾਬਾ ਜੀ ਕਿਰਪਾ ਕਰਦੇ ਸੀ, ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ। ਬਾਬਾ ਜੀ ਕਿਰਪਾ ਕਰਦੇ ਸੀ, ਜੋ ਬਚਨ ਮਹਾਂਪੁਰਸ਼ਾਂ ਦੇ ਹੁੰਦੇ ਆ ਉਹ ਤਿੰਨ ਕਾਲ ਸੱਤ ਹੁੰਦੇ ਆ। 13 ਮੰਜ਼ਲੇ ਸਥਾਨ ਤੇ ਉਹ ਸਰੋਵਰ ਬਣਿਆ ਹੋਇਆ। ਤੇ ਇਸ ਤਰ੍ਹਾਂ ਭਾਈ ਤੁਸੀਂ ਸੰਗਤਾਂ ਨੇ ਬੜੀ ਸੇਵਾ ਕੀਤੀ ਹੈ, ਮੀਂਹ ਦੇ ਵਿੱਚ ਵੀ ਭਿੱਜੇ ਹੋ। ਸਾਰੀਆਂ ਸੰਗਤਾਂ ਬਹੁਤ ਵੱਡੇ ਭਾਗਾਂ ਵਾਲੇ ਹੋ, ਸਾਰੇ ਵਧਾਈ ਦੇ ਪਾਤਰ ਹੋ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹੁਣ ਸਮਾਪਤੀ ਕਰਦੇ ਹਾਂ। ਜਿੰਨੀਆਂ ਸੰਗਤਾਂ ਆਈਆਂ, ਸਾਰਿਆਂ ਨੂੰ ਜੀ ਆਇਆਂ, ਜੀ ਆਇਆਂ, ਜੀ ਆਇਆਂ ਆਖਦੇ ਹਾਂ। ਹੁਣ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਈਸਰ ਸਿੰਘ ਜੀ ਮਹਾਰਾਜ ਦੇ ਦਰਗਾਹੀ ਬਚਨ ਬਾਬਾ ਜੀ ਨੇ ਰਾਤ ਵੀ ਬਚਨਾਂ ਦੇ ਵਿੱਚ ਕਿਰਪਾ ਕੀਤੀ ਸੀ। ਸੰਨ 50 ਦੇ ਵਿੱਚ ਬਾਬਾ ਜੀ ਨੇ ਇਹ ਸਰੋਵਰ ਦੀ ਸੇਵਾ ਆਰੰਭੀ। ਤੇ